ਵਿਸ਼ੇਸ਼ ਤੌਰ ਤੇ ਜਿਹੜਾ ਮੋਗੇ ਮਾਨਯੋਗ ਐਸਐਸਪੀ ਸਾਹਿਬ ਉਹਨਾਂ ਨੂੰ ਮਿਲਣ ਵਾਸਤੇ ਪਹੁੰਚੇ ਹਾਂ। ਸੋ ਮੇਰੇ ਨਾਲ Nihang Singh ਜਥੇਬੰਦੀਆਂ, ਜਥੇਦਾਰ ਸਾਹਿਬਾਨ ਔਰ ਸਾਡੇ ਜਥੇ ਦੇ ਵਿੱਚੋਂ ਜਿਹੜੇ ਸਿੰਘ ਨੇ ਉਹ ਵੀ ਨਾਲ ਅੱਜ ਸ਼ਮੂਲੀਅਤ ਕਰਨ ਆਏ ਆ। ਕਾਰਨ ਇਹ ਹੈ ਜੋ ਕਿ ਮੋਗੇ ਤੋਂ ਬਾਘੇ ਪੁਰਾਣੇ ਰੋਡ ਦੇ ਉੱਪਰ ਇੱਕ ਸ਼ਿਵਨਾਥ ਨਾਮ ਦਾ ਜਿਹੜਾ ਵਿਅਕਤੀ ਹੈ, ਉਹ ਇੱਕ ਢੋਂਗੀ ਸਾਧ ਹੈ ਔਰ ਕਾਫੀ ਲੰਮੇ ਸਮੇਂ ਤੋਂ ਉਹ ਜਿਹੜਾ ਇੱਕ ਆਪਣੇ ਘਰ ਦੇ ਵਿੱਚ ਅੱਡਾ ਉਹਨੇ ਚਲਾਇਆ ਹੋਇਆ ਹੈ। ਗੱਦੀ ਦੇ ਨਾਮ ਤੇ ਪੀਰਾਂ, ਪੈਗੰਬਰਾਂ, ਦੇਵੀ ਦੇਵਤਿਆਂ ਦੀਆਂ ਫੋਟੋਆਂ ਲਾ ਕੇ ਲੋਕਾਂ ਨੂੰ, ਭੋਲੇ ਭਾਲੇ ਲੋਕਾਂ ਨੂੰ ਗੁੰਮਰਾਹ ਕਰ ਰਿਹਾ, ਉਹਨਾਂ ਨਾਲ ਠੱਗੀਆਂ ਮਾਰ ਰਿਹਾ। ਸੋ ਪਿਛਲੇ ਸਮੇਂ ਵਿੱਚ ਇਹ ਬੰਦਾ ਇੱਕ ਨਸ਼ੇੜੀ ਸੀ ਔਰ ਸਮੇਂ ਤੋਂ ਬਾਅਦ ਜਿਵੇਂ ਕਹਿੰਦੇ ਆ ਵੀ ਪੁਰਾਣੇ ਸਮਿਆਂ 'ਚ ਕਹਿੰਦੇ ਸੀ ਵੀ ਬਾਬੇ ਮਸਾਂ ਹੀ ਲੱਭਦੇ ਆ, ਪਰ ਹੁਣ ਤੇ ਬਾਬੇ ਜਿਹੜੇ ਇਹੋ ਜਿਹੇ ਢੋਂਗੀ ਸਾਧ ਹੈ ਉਹ ਇੱਟਾਂ ਦੇ ਉੱਪਰ ਹੀ ਬੈਠੇ ਆ। ਪਹਿਲਾਂ ਕਹਿੰਦੇ ਸੀ ਇੱਟਾਂ ਦੇ ਥੱਲੇ ਹੁੰਦੇ ਆ। ਸੋ ਇਹੋ ਜਿਹੇ ਲੋਕ ਜਿਹੜੇ ਕਰਮਕਾਂਡ ਫੈਲਾ ਰਹੇ ਆ ਔਰ ਹਰ ਇੱਕ ਗਲੀ ਮੁਹੱਲੇ ਦੇ ਵਿੱਚ ਬੈਠੇ ਹੋਏ ਆ। ਸੋ ਅਸੀਂ ਇਹ ਜਿਹੜਾ ਮੁੱਦਾ ਉਠਾਇਆ ਹੈ, ਪੰਜਾਬ ਨੂੰ ਬਚਾਉਣਾ, ਅਸੀਂ ਇਹੋ ਜਿਹੇ ਢੋਂਗੀ ਸਾਧਾਂ ਨੂੰ ਪਹਿਲਾਂ ਅਸੀਂ ਉਹਨਾਂ ਦੇ ਠੱਗ ਠੱਗੇ ਬੰਦ ਕਰਾਉਣੇ ਆ। ਸੋ ਕਾਫੀ ਮੇਰੀਆਂ ਪਹਿਲਾਂ ਵੀ ਵੀਡੀਓ ਵਾਇਰਲ ਹੋਈਆਂ, ਉਹਦੇ ਵਿੱਚ ਮੈਨੂੰ ਮੈਸੇਜ ਆਏ ਵੀ ਮੋਗੇ ਤੋਂ ਬਾਘੇ ਪੁਰਾਣੇ ਰੋਡ ਤੇ ਇੱਕ ਸ਼ਿਵਮ ਜਿਹੜਾ ਬਾਬਾ ਹੈ ਤੇ ਉਹ ਕਹਿੰਦਾ ਵੀ ਜਿਹੜਾ ਪੀਜੀਆਈ ਤੋਂ ਰੈਫਰ ਹੋ ਕੇ ਆ ਗਿਆ ਜਾਂ ਡੀਐਮਸੀ ਚੋਂ ਰੈਫਰ ਹੋ ਕੇ ਆ ਗਿਆ ਵੀ ਇਹਦਾ ਇਲਾਜ ਹੀ ਕੋਈ ਨਹੀਂ, ਵੱਡੀਆਂ ਵੱਡੀਆਂ ਕੈਂਸਰ ਵਰਗੀਆਂ ਬਿਮਾਰੀਆਂ ਦਾ ਇਲਾਜ ਉਹ ਕਹਿੰਦਾ ਮੈਂ ਇੱਕ ਚੁਟਕੀ ਦੇ ਵਿੱਚ ਕਰ ਦਿੰਦਾ। ਸੋ ਉੱਥੇ ਕਈ ਰੋਗੀ ਲੋਕ, ਵੇਖੋ ਜਦੋਂ ਬੰਦਾ ਰੋਗੀ ਹੁੰਦਾ ਹੈ ਮਾਨਸਿਕ ਤੌਰ ਤੇ, ਤੇ ਜਾਂ ਉਹ ਭੜਕਦਾ ਫਿਰਦਾ, ਉਹਨੂੰ ਕੋਈ ਰਾਹ ਨਹੀਂ ਮਿਲਦਾ ਤੇ ਉਹ ਫਿਰ ਇਹੋ ਜਿਹੇ ਢੋਂਗੀ ਸਾਧਾਂ ਦੇ ਕੋਲੇ ਆ ਜਾਂਦਾ। ਸੋ ਐਦਾਂ ਦੇ ਭੋਲੇ ਭਾਲੇ ਲੋਕ ਜਿਹੜੇ ਠੱਗੀ ਦਾ ਸ਼ਿਕਾਰ ਕਈ ਹੋ ਚੁੱਕੇ ਆ ਔਰ ਕਈਆਂ ਨੂੰ ਠੱਗੀ ਦਾ ਸ਼ਿਕਾਰ ਬਣਾਇਆ ਜਾ ਰਿਹਾ। ਸੋ ਸ਼ਿਵਨਾਥ ਬਾਬੇ ਦੇ ਜਿਹੜੇ ਕਾਫੀ ਕਾਰਨਾਮੇ ਆ, ਜਿਵੇਂ ਕਿ ਸਭ ਤੋਂ ਪਹਿਲਾਂ ਸਿਰ ਘੁਮਾਉਂਦਾ ਇਹ ਐਂ ਵੀ ਜਿਵੇਂ ਚੱਬ ਹੁੰਦਾ, ਉਦੋਂ ਕਹਿੰਦੇ ਸਾਨੂੰ ਮਸਤਾਂ ਦੀ ਲੋਰ ਚੜ੍ਹਦੀ ਹੈ, ਵੀ ਲੋਰ ਤੁਹਾਨੂੰ ਕੱਲਿਆਂ ਨੂੰ ਚੜ੍ਹਦੀ ਹੈ। ਇਹ ਜਿਹੜੇ ਸਵਾਲ ਜਵਾਬ ਅਸੀਂ ਕਰਨੇ ਆ ਇਹਦੇ ਵਿੱਚ। ਫਿਰ ਕਹਿੰਦਾ ਜੀ ਸਭ ਤੋਂ ਵੱਡੀ ਜਿਹੜੀ ਕੁਰਹਿਤ ਹੈ ਇਸ ਬੰਦੇ ਦੀ, ਇਹਨੇ ਐਸ ਅੰਗੂਠੇ ਦੇ ਉੱਤੇ ਇੱਕ ਓੰਕਾਰ ਜਿਹੜਾ ਗੁਰਬਾਣੀ ਦਾ ਅਕਸ਼ਰ ਹੈ, ਸ਼ਬਦ ਹੈ, ਉਹ ਲਿਖਾਇਆ ਹੋਇਆ ਤੇ ਉਸੇ ਹੱਥ ਦੇ ਨਾਲ ਇਹ ਗਧੀਆਂ ਚੁੰਘ ਰਿਹਾ। ਸੋ ਅਸੀਂ ਇਹਦੇ ਤੋਂ ਸਵਾਲਾਂ ਦੇ ਜਵਾਬ ਲੈਣੇ ਆ। ਸੋ ਨਾਲ ਇਹ ਕਹਿੰਦਾ ਵੀ ਜਿਹੜਾ ਕੋਈ ਰੋਗੀ ਹੈ ਠੀਕ ਨਹੀਂ ਹੁੰਦਾ, ਮੈਂ ਉਹਨੂੰ ਠੀਕ ਕਰ ਦੂੰ, ਕੋਈ ਲੂਲਾ ਲੰਗੜਾ ਜੇ ਮੈਂ ਉਹਨੂੰ ਠੀਕ ਕਰ ਦੂੰ, ਮੈਂ ਕਿਸੇ ਦੀਆਂ ਗੰਢਾਂ ਖੋਰ ਦਿੰਦਾ। ਇੱਕ ਇਹਦੀ ਵੀਡੀਓ ਅਪਲੋਡ ਹੋਈ ਸੀ, ਉਹ ਬੀਬੀ ਕਹਿੰਦੀ ਵੀ ਮੈਂ ਗੁਪਤ ਗੱਲ ਕਰਨੀ ਹੈ ਬਾਬਾ ਜੀ ਤੁਹਾਡੇ ਨਾਲ। ਇਹ ਜਿਹੜਾ ਢੋਂਗੀ ਸਾਧ ਆ, ਕਹਿੰਦਾ ਸਪੀਕਰ 'ਚ ਗੱਲ ਕਰ ਮੇਰੇ ਨਾਲ। ਚਲੋ 100 ਕਿਸੇ ਦੀਆਂ ਗੁਪਤ ਪ੍ਰੋਬਲਮਾਂ ਹੁੰਦੀਆਂ, ਉਹਦੇ ਨਾਲ ਅੰਦਰ ਖਾਤੇ ਗੱਲ ਕਰ ਲੈ। ਜੇ ਤੂੰ ਵੱਡਾ ਬਾਬਾ ਸਾਧ ਹੈ, ਤੂੰ ਲੋਕਾਂ ਦੇ ਦੁੱਖ ਸੁਣਦਾ। ਫਿਰ ਇਹਨੇ ਇੱਕ ਗੱਲ ਵੀਡੀਓ 'ਚ ਕਹੀ, ਕਹਿੰਦਾ ਮੈਂ ਪੀਰ ਦੇ ਥੱਲੇ ਪੈ ਕੇ ਨਾ ਤੇ ਫਿਰ ਪੀਰ ਨੂੰ ਵੱਸ ਵਿੱਚ ਕੀਤਾ। ਮੈਂ ਪੀਰਾਂ, ਪੈਗੰਬਰਾਂ, ਦੇਵੀ ਦੇਵਤਿਆਂ, ਗੁਰੂਆਂ, ਭਗਤਾਂ, ਸੰਤਾਂ ਦਾ ਕਰਦਾ ਸਤਿਕਾਰ, ਸਾਡਾ ਨਮਨ ਹੈ। ਤੇ ਪਰ ਇਹਨਾਂ ਲੋਕਾਂ ਨੇ ਸ਼ਰਮ ਲਾਤੀ। ਇਹ ਕਹਿੰਦੇ ਵੀ ਅਸੀਂ ਥੱਲੇ ਪੈ ਪੈ ਕੇ ਉਹਨਾਂ ਦੇ ਰਿਲੇਸ਼ਨ ਬਣਾ ਬਣਾ ਕੇ ਅਸੀਂ ਪੀਰਾਂ ਨੂੰ ਵੱਸ 'ਚ ਕੀਤਾ ਹੈ। ਇਸ ਮਹੰਤ ਬਾਬੇ ਨੂੰ ਪਤਾ ਨਹੀਂ ਇਹ ਸ਼ਿਵਰੀ ਆ ਕਿ ਕੁੰਸੀ ਹੈ, ਇਹਨੂੰ ਅਸੀਂ ਸਵਾਲ ਜਵਾਬ ਜਿਹੜੇ ਕਰਨੇ ਆ। 20 ਦਿਨ ਦਾ ਅਸੀਂ ਟਾਈਮ ਦੇ ਚੱਲੇ ਹਾਂ। ਅੱਜ ਮੋਗੇ ਐਸਐਸਪੀ ਸਾਹਿਬ ਉਹਨਾਂ ਨੂੰ ਅਸੀਂ ਮੈਮੋਰੰਡਮ ਦੇਤਾ, 20 ਦਿਨ ਦਾ ਟਾਈਮ ਦਿੱਤਾ, 16 ਦਿਨ ਦਿੱਤੇ ਆ ਪ੍ਰਸ਼ਾਸਨ ਨੂੰ। ਜੇ ਪ੍ਰਸ਼ਾਸਨ ਸ਼ਾਂਤਮਈ ਤਰੀਕੇ ਨਾਲ ਸਾਡੇ ਸਵਾਲ ਜਵਾਬ ਕਰਾ ਦਿੰਦਾ ਤਾਂ ਚੰਗੀ ਗੱਲ ਹੈ, ਔਰ ਜੇਕਰ ਨਹੀਂ ਕਰਾਉਂਦਾ ਤੇ 16 ਤੋਂ 4 ਦਿਨ ਹੋਣਗੇ ਖਾਲਸੇ ਦੇ, ਤੇ ਜਿਹੜਾ 20ਵਾਂ ਦਿਨ ਹੋਊਗਾ ਸਾਡਾ, ਅਸੀਂ ਲਾਡਲੀਆਂ ਫੌਜਾਂ ਦੇ ਨਾਲ ਸਿੰਘ ਚੜ੍ਹ ਕੇ ਆਉਣਗੇ, ਇਹਦਾ ਠੱਕ ਠਾਕਾ ਕਰਾਵਾਂਗੇ ਬੰਦ। ਇਹਨੇ ਬੜਾ ਗੰਦ ਪਾਇਆ ਜੀ ਪੰਜਾਬ ਦੇ ਵਿੱਚ।
ਤੇ ਦਾਸ ਦੀ ਡਿਊਟੀ ਲਾਈ ਉਹਨਾਂ ਨੇ, ਮਾਲਵੇ ਦੀ ਜਥੇਦਾਰੀ ਦਾਸ ਨੂੰ ਦਿੱਤੀ ਆ ਤੇ ਨਾਲ ਆਪਣੇ ਫਰੀਦਕੋਟ ਤੋਂ ਸਿੰਘ ਆਏ ਆ ਤੇ ਜਥੇਦਾਰ ਸਾਡੇ ਵੀ ਨਾਲ ਖੜੇ ਆ। ਤੇ ਮੰਗ ਪੱਤਰ ਤਾਂ ਅਸੀਂ ਇਹ ਦੇਣ ਆਏ ਸੀ, ਜਿਹੜਾ ਆਪਣਾ ਸ਼ਿਵਮ ਬਾਬਾ ਜੀ, ਬਾਬਾ ਉਹਨੂੰ ਕਹਿਣਾ ਪੈਣਾ ਕਿਉਂਕਿ ਲੋਕ ਸਾਰੇ ਬਾਬਾ ਹੀ ਕਹਿੰਦੇ ਉਹਨੂੰ, ਪਰ ਬਾਬੇ ਨਾਂ ਦੀ ਉਹਦੇ ਕੋਈ ਚੀਜ਼ ਹੈ ਨਹੀਂ ਕੋਈ। ਅੱਜ ਤੋਂ 2-3 ਮਹੀਨੇ ਪਹਿਲਾਂ ਦਰਖਾਸਤ ਦਿੱਤੀ ਸੀ ਇੱਥੇ ਐਸਐਸਪੀ ਸਾਹਿਬ ਨੂੰ, ਬੇਨਤੀ ਕੀਤੀ ਸੀ ਵੀ ਜਿਹੜਾ ਪਖੰਡੀ ਸਾਧ ਆ ਇਹ ਤੇ ਨੱਥ ਪਾਈ ਜਾਵੇ। ਉਲਟਾ ਇਹਨਾਂ ਨੇ ਕਾਰਵਾਈ ਕੀ ਕਰਨੀ ਆ, ਉਹਨੂੰ ਆਪਣੇ ਪੁਲਿਸ ਵਾਲੇ ਦੇਤੇ, 2-3 ਬਾਡੀਗਾਰਡ ਦੇਤੇ ਵੀ ਕੋਈ ਉਹ ਤੇ ਹਵੀ ਨਵੀ ਨਾ ਹੋ ਜੇ। ਤੇ ਇੱਕ ਪੁਲਿਸ ਵਾਲੇ ਦਾ ਨਾਮ ਮੈਂ ਤਾਂ ਕਰਕੇ ਲੈਣਾ ਕਿਉਂਕਿ ਉਹ ਬੰਦਾ ਜਿਹੜਾ ਬਾਬੇ ਦਾ ਬਾਡੀਗਾਰਡ ਬਣ ਕੇ ਗਿਆ ਸੀਗਾ, ਉਹ ਉਸੇ ਜਗ੍ਹਾ ਤੇ ਜਾ ਕੇ ਆਪਦਾ ਸਿਰ ਘੁਮਾਉਣ ਲੱਗ ਗਿਆ। ਪੁਲਿਸ ਨੇ ਰੋਕਣਾ ਹੁੰਦਾ ਪਰ ਪੁਲਿਸ ਵਾਲੇ ਨਾਲ ਜਾ ਕੇ ਉਹਦੇ ਸਿਰ ਘੁਮਾਉਣ ਲੱਗ ਗਏ। ਉਹ ਵੀ ਸਾਡੇ ਕੋਲ ਵੀਡੀਓ ਪਈ ਆ। ਅਸੀਂ ਤਾਂ ਬੇਨਤੀ ਇਹੀ ਕਰਦੇ ਪ੍ਰਸ਼ਾਸਨ ਨੂੰ ਕਿ ਜਿਹੜੀਆਂ ਗੁਰੂ ਕੀਆਂ ਫੌਜਾਂ ਨਾ, ਜਿਹੜੀਆਂ ਲਾਡਲੀਆਂ ਫੌਜਾਂ ਗੁਰੂ ਨੇ ਕਹੀਆਂ, ਵੀ ਇਹ ਫਿਰ ਆਪਦਾ ਜਿਹੜਾ ਕਾਰਵਾਈ ਆ ਜਿਹੜੀ ਇਹ ਆਪਦੀ ਪਾਉਂਦੀਆਂ, ਤੇ ਫਿਰ ਇਹਨਾਂ ਨੇ ਪ੍ਰਸ਼ਾਸਨ ਨੇ 1 ਮਿੰਟ ਦੇ ਵਿੱਚ ਪਰਚਾ ਦੇਣ ਲੱਗੇ ਦੇਰੀ ਨਹੀਂ ਲਾਉਣੀ। ਤੇ ਅਸੀਂ ਬੇਨਤੀ ਇਹੀ ਕਰਦੇ ਵੀ ਇਹ ਤੇ ਠੱਲ ਪਾਈ ਜਾਵੇ। ਜੇ ਕੋਈ ਇਹ 'ਚ ਚਮਤਕਾਰ ਹੈਗਾ ਤਾਂ ਯਾਰ ਹਸਪਤਾਲ ਬੰਦ ਕਰੋ ਤੇ ਇਹਦੇ ਨਾਲ ਲੱਗੋ ਸਾਰੇ ਜਾਣੇ, ਇਹਦੀ ਮਦਦ ਕਰੋ।
ਬਾਬਾ ਜੀ, ਤੁਸੀਂ ਦੱਸ ਰਹੇ ਹੋ ਵੀ ਪਹਿਲਾਂ ਵੀ ਮੰਗ ਪੱਤਰ ਦਿੱਤਾ ਗਿਆ ਸੀਗਾ, ਉਦੋਂ ਲੱਗਦਾ ਤੁਹਾਨੂੰ ਆਸ਼ਵਾਸਨ ਮਿਲਿਆ ਸੀ ਜਾਂ
ਬਾਈ ਜੀ ਮੰਗ ਪੱਤਰ ਦਿੱਤਾ ਜੀ ਐਸਐਸਪੀ ਸਾਹਿਬ ਨੂੰ। ਚਲੋ ਪੱਤਰਕਾਰ ਭਾਈਚਾਰੇ ਦਾ ਬਹੁਤ ਬਹੁਤ ਧੰਨਵਾਦ ਆ ਜਿਨ੍ਹਾਂ ਨੇ ਸਾਡੀ ਆਵਾਜ਼ ਪਹਿਲਾਂ ਵੀ ਚੱਕੀ ਆ ਤੇ ਹੁਣ ਵੀ ਚੱਕ ਰਹੇ ਆ। ਕੁਝ ਕੁ ਚੈਨਲ ਉਹਦੇ ਆਪਦੇ ਹੈਗੇ ਆ, ਪੇਡ ਕੀਤੇ ਹੋਣਗੇ ਜਿਹੜੇ ਉਹਨਾਂ ਨੂੰ ਕਰ ਰਹੇ ਆ, ਆਪਣਾ ਉਹਨਾਂ ਦਾ ਪ੍ਰਚਾਰ ਕਰ ਰਹੇ ਆ, ਪਰ ਤੁਹਾਡਾ ਬਹੁਤ ਧੰਨਵਾਦ ਆ। ਇਹਨਾਂ ਨੂੰ ਮੰਗ ਪੱਤਰ ਐਸਐਸਪੀ ਸਾਹਿਬ ਨੂੰ ਅਸੀਂ ਦੇ ਕੇ ਗਏ ਆ, ਇਹਨਾਂ ਨੇ 2 ਨੰਬਰ ਸਿਟੀ 'ਚ ਮਾਰਕ ਕਰਤਾ। ਉੱਥੇ ਸਗੋਂ ਸਾਨੂੰ ਇਹਨਾਂ ਨੂੰ ਮੁਲਾਜ਼ਮ ਕਹੀ ਜਾਂਦੇ ਆ ਵੀ ਕੋਈ ਨਹੀਂ ਬਾਬਾ ਜੀ, ਚਲੋ ਕੋਈ ਗੱਲ ਨਹੀਂ, ਸਾਰਿਆਂ ਨੇ ਆਪਦਾ ਕਰਨਾ ਹੁੰਦਾ, ਰੋਕ ਨਹੀਂ ਸਕਦੇ ਕਿਸੇ ਨੂੰ। ਦੱਸੋ ਹੁਣ ਕਿਹਦੇ ਕੋਲੇ ਜਾਈਏ ਅਸੀਂ?
ਅੱਜ ਫਿਰ ਕੀ ਆਸ਼ਵਾਸਨ ਦਿੱਤਾ ਐਸਐਸਪੀ ਸਾਹਿਬ ਨੇ?
ਅੱਜ ਤਾਂ ਐਸਐਸਪੀ ਸਾਹਿਬ ਨੇ ਪੂਰਾ ਭਰੋਸਾ ਦਿੱਤਾ ਹੈ, ਕਿਉਂਕਿ ਮੌਕੇ ਤੇ ਜਦੋਂ ਪਹਿਲਾਂ 2-3 ਮਹੀਨੇ ਪਹਿਲਾਂ ਵੀ ਜਦੋਂ ਦੇ ਕੇ ਗਏ ਮੰਗ ਪੱਤਰ, ਉਦੋਂ ਵੀ ਐਸਐਸਪੀ ਸਾਹਿਬ ਇਹੀ ਸੀ ਮੌਜੂਦ, ਹੁਣ ਵੀ ਇਹੀ ਮੌਜੂਦ ਆ। ਤੇ ਵੇਖੋ ਕੀ ਬਣਦਾ। 20 ਦਿਨਾਂ ਦਾ ਟਾਈਮ ਦਿੱਤਾ ਤੇ ਵੇਖੋ ਹੁਣ ਜੇ ਤਾਂ ਕੋਈ ਇਹਨਾਂ ਨੇ ਕਰਤੀ ਕਾਰਵਾਈ ਠੀਕ ਆ, ਨਹੀਂ ਤਾਂ ਫਿਰ ਖਾਲਸਾ ਪੰਥ ਇਕੱਠਾ ਹੋਊਗਾ ਇੱਥੇ ਤੇ ਸਾਰੀਆਂ ਜਥੇਬੰਦੀਆਂ ਸੱਦਾਂਗੇ, ਕਿਉਂਕਿ ਇਹ ਧਰਮ ਦਾ ਕੰਮ ਆ। ਸਾਰੀਆਂ ਧਾਰਮਿਕ ਜਥੇਬੰਦੀਆਂ ਸੱਦਾਂਗੇ, ਇਹਦੇ ਵਿੱਚ ਹਿੰਦੂ ਜਥੇਬੰਦੀਆਂ ਹੋਣਗੀਆਂ, ਮੁਸਲਮਾਨ ਜਥੇਬੰਦੀਆਂ ਹੋਣਗੀਆਂ ਤੇ ਸਿੱਖ ਤਾਂ ਖੜਾ ਹੀ ਆ ਇੱਥੇ। ਤੇ ਅਸੀਂ ਕਹਿੰਦੇ ਆ ਵੀ ਚਲੋ ਠੱਲ ਪੈ ਜੇ, ਸਾਨੂੰ ਨਾ ਇਹੋ ਜਿਹਾ ਕਦਮ ਚੁੱਕਣਾ ਪਵੇ।
ਦੇਖੋ, ਅਸੀਂ ਕਹਿੰਦੇ ਆ ਇਹ 20 ਬੰਦੇ ਕੰਮ ਕਰਦੇ ਆ, ਠੀਕ ਆ, ਤੁਸੀਂ ਢਾਹ ਦਿਓ, 20 punjabi ਲੈ ਆਓਗੇ? ਕਿੱਥੇ ਨੇ 20 punjabi? ਕਿਹਦੇ ਕੋਲੋਂ ਕੰਮ ਕਰਾਓਗੇ? ਕੰਮ ਤਾਂ ਕਰਨਾ ਹੀ ਆ ਨਾ ਖੇਤੀ ਦਾ, ਕੰਮ ਥੋੜਾ ਖੇਤੀ ਦਾ ਛੱਡ ਦਾਂਗੇ। ਜੇ ਮੰਨ ਲਓ ਇੱਕ ਬੰਦਾ ਸਬਜ਼ੀ ਵੇਚਦਾ ਪਿਆ ਆ, ਆਪਣਾ punjabi ਭਰਾ ਹੈ ਹੀ ਨਹੀਂ ਕੋਈ ਸਬਜ਼ੀ ਵੇਚਣ ਵਾਲਾ, ਤਾਂ ਹੀ ਵੇਚਦੇ ਪਏ। ਕਿੰਨੇ ਕੁ ਬੰਦਿਆਂ ਨੂੰ ਲਿਆਓਗੇ ਤੁਸੀਂ? ਆਪ ਦੇ ਬੱਚਿਆਂ ਨੂੰ ਤਾਂ ਦਿਹਾੜੀ ਨਹੀਂ ਕਰਨ ਦਿੰਦੇ, ਠੀਕ ਆ। ਸਭ ਤੋਂ ਵੱਡੀ ਗੱਲ ਇਹ ਆ, ਅਸੀਂ ਆਪ ਦੇ ਘਰਾਂ ਦੇ ਵਿੱਚ ਬੰਦੇ ਰੱਖੇ ਹੋਏ ਆ, ਉਹਨਾਂ ਦੀਆਂ ਲੇਡੀਜ਼ ਆ ਕੇ ਕੰਮ ਕਰਦੀਆਂ, ਰੋਟੀ ਪਕਾ ਕੇ ਦਿੰਦੀਆਂ। ਤੁਹਾਡੀਆਂ ਜਨਾਨੀਆਂ 11-12 ਵਜੇ ਤੱਕ ਸੁੱਤੀਆਂ ਨਹੀਂ ਉੱਠਦੀਆਂ। ਤੁਸੀਂ ਕਿੱਥੋਂ ਕੰਮ ਰੋਟੀ ਪਕਾ ਕੇ ਲੈ ਜਾਓਗੇ? ਰੋਟੀ ਤਾਂ ਤੁਹਾਨੂੰ ਉਹੀ ਬਣਾ ਕੇ ਦੇ ਰਹੀਆਂ ਨੇ। ਕੱਢ ਦਿਓ ਉਹਨਾਂ ਨੂੰ ਪਿੰਡਾਂ ਚੋਂ, ਪਿੰਡ ਪਿੰਡ ਖਾਲੀ ਕਰਾਤੇ ਤੁਸੀਂ, ਘਰ ਖਾਲੀ ਕਰਾਤੇ, ਕਿਵੇਂ ਕੰਮ ਕਰੋਗੇ? ਆਪ ਦੀਆਂ ਜਨਾਨੀਆਂ ਨੂੰ ਤੁਸੀਂ ਬਿਲਕੁਲ ਦੁੱਖ ਦੇ ਕੇ, ਆਪਣੇ ਪਰਿਵਾਰ ਨੂੰ ਦੁੱਖ ਦੇ ਕੇ ਰਾਜੀ ਨਹੀਂ। ਝਾੜੂ ਪੋਚਾ ਕਰਨਾ ਇਹਨਾਂ ਪ੍ਰਵਾਸੀ ਮਜ਼ਦੂਰ ਲੱਗੇ ਹੋਏ ਨੇ ਆਪਣੇ ਘਰੇ, ਕੋਈ ਝਾੜ ਫੂਕ ਕਰਨੀ ਆ, ਉਹ ਪ੍ਰਵਾਸੀ ਮਜ਼ਦੂਰ ਲੱਗੇ ਹੋਏ ਨੇ, ਠੀਕ ਹੈ। ਤੁਹਾਡੇ ਕੋਲ 25 25 40 40 ਸਾਲ ਦੇ ਬੰਦੇ ਲੱਗੇ ਹੋਏ ਨੇ, ਉਹਨਾਂ ਨੇ ਕੋਈ ਮਾੜਾ ਕੰਮ ਨਹੀਂ ਕੀਤਾ। ਤੁਹਾਡੇ ਗਹਿਣੇ ਪਏ ਰਹਿੰਦੇ, ਪੈਸੇ ਪਏ ਰਹਿੰਦੇ, ਜਨਾਨੀਆਂ ਤੱਕ ਤੁਸੀਂ ਉਹਨਾਂ ਦੇ ਭਰੋਸੇ ਛੱਡ ਕੇ ਚਲੇ ਜਾਂਦੇ ਹੋ। ਅੱਜ ਇੱਕ ਬੰਦੇ ਦੀ ਗਲਤੀ ਕਾਰਨ ਤੁਸੀਂ ਸਾਰਿਆਂ ਨੂੰ ਸਜ਼ਾ ਦਿਓਗੇ, ਉਹ ਕਿੱਥੋਂ ਦਾ ਨਿਆਂ ਆ? ਮਤੇ ਉਹ ਤਾਂ ਵੀਰੇ ਆਪ ਦੇ ਫਾਇਦੇ ਵਾਸਤੇ ਪੈ ਰਹੇ, ਕਿਸੇ ਦੇ ਫਾਇਦੇ ਵਾਸਤੇ ਥੋੜੇ ਪੈ ਰਹੇ। ਆਪਾਂ ਬੋਲਣਾ ਨਹੀਂ ਚਾਹੁੰਦੇ ਕਿਉਂਕਿ ਇਹ ਨੈਸ਼ਨਲ ਮੀਡੀਆ ਤੇ ਜਾਣਾ ਆ। ਉਹ ਤਾਂ ਇੱਕ ਪੋਲਿਟਿਕਸ ਕਰਕੇ ਮਤੇ ਪੈ ਰਹੇ ਨੇ ਵੀ ਮੈਂ ਪੋਲਿਟਿਕਸ, ਮੈਂ ਹੈਗਾ ਅਕਾਲੀ, ਤੁਸੀਂ ਹੈਗੇ ਕਾਂਗਰਸੀ, ਇਹ ਭਰਾ ਹੈਗਾ ਆਜ਼ਾਦ ਉਮੀਦਵਾਰ, ਠੀਕ ਹੈ। ਉਹ ਮਤੇ ਪੈ ਰਹੇ ਨੇ, ਜਿਹੜੇ ਬੰਦੇ ਹੈਗੇ ਨੇ ਉਹਨਾਂ ਨੇ ਉਹ ਚੀਜ਼ ਦੇ ਮਤੇ ਪੈ ਰਹੇ ਨੇ ਵੀ ਇਹਨਾਂ ਦਾ ਵੋਟ ਬੈਂਕ ਟੁੱਟੇ। ਇਹਦੇ 'ਚ ਕੋਈ ਉਹ ਨਹੀਂ, ਤੇਰਾ ਇਹ ਨਹੀਂ ਹੈਗਾ ਵੀ ਤੂੰ ਆਪਾਂ ਇਹਨਾਂ ਨੂੰ ਕੱਢਣਾ ਚਾਹੁੰਦੇ ਆ, ਨਹੀਂ, ਅਸੀਂ ਇਹ ਕਰਨਾ ਚਾਹੁੰਦੇ ਆ ਵੀ ਜੇ 10 ਬੰਦੇ ਹੁਣ ਮੇਰੇ ਨਾਲ ਜੁੜੇ ਹੋਏ ਨੇ, ਮੈਂ ਆਮ ਆਦਮੀ ਪਾਰਟੀ ਦਾ, ਤੇ ਤੁਸੀਂ ਇਹ ਗੱਲ ਸੋਚਣੀ ਆ ਵੀ ਇਹਨਾਂ ਨੂੰ ਕਿਵੇਂ ਕੱਢਿਆ ਜਾਵੇ, ਇਹਦੀਆਂ 10 ਵੋਟਾਂ ਘੱਟ ਹੋਣ, ਨਾ ਕਿ ਉਹ ਬੱਚੇ ਦੇ ਕਰਕੇ ਸੋਚਿਆ ਜਾ ਰਿਹਾ ਵੀ ਇਹ ਬੱਚੇ ਨਾਲ ਪ੍ਰਵਾਸੀ ਮਜ਼ਦੂਰਾਂ ਨੇ ਆਹ ਕੁਛ ਕੀਤਾ, ਠੀਕ ਹੈ। ਤੀਜੀ ਗੱਲ, ਸਭ ਤੋਂ ਵੱਡੀ ਗੱਲ ਇਹ ਆ, ਮੈਂ ਖੇਤੀ ਵਾਲਾ ਬੰਦਾ ਆ, ਮੇਰੇ ਕੋਲੇ 20 ਕਿੱਲੇ ਨੇ, ਮੈਂ ਉਹਨੂੰ ਅੱਧਾ ਕਿੱਲਾ ਦੇਤਾ ਸੀ ਬੰਦੇ ਨੂੰ ਵੀ ਆਹ ਲੈ ਭਾਈ ਆਪਣਾ ਪਰਿਵਾਰ ਰੱਖਣ ਵਾਲੇ, ਮੇਰੇ ਕੋਲੇ ਕੰਮ ਕਰ ਇੱਥੇ, ਠੀਕ ਹੈ। ਮੇਰੇ ਦਾਦੇ ਨੇ ਲਿਖ ਕੇ ਦਿੱਤਾ ਹੋਇਆ, ਲੇਕਿਨ ਮੈਂ ਗਾਂਹ ਨਹੀਂ, ਮੈਂ ਨਹੀਂ ਇਹ ਚਾਹੁੰਦਾ ਵੀ ਉਹ ਬੰਦੇ ਉਹ ਅੱਧਾ ਕਿੱਲਾ ਵੀ ਖਾਲੀ ਕਰਨ। ਮੈਨੂੰ ਆ ਮੈਂ ਫਰਸਟ੍ਰੇਸ਼ਨ ਕੱਢਣ ਦੇ ਆਪਣੇ ਆਪਣੇ ਦਿਲ ਦੀ ਭੜਾਸ ਕੱਢਦਾ ਪਿਆ ਉਹਨਾਂ ਨੂੰ, ਮੈਂ ਉਹਨਾਂ ਨੂੰ ਕੱਢ ਕੇ, ਨਾ ਕਿ ਉਹਨਾਂ ਕੋਲੋਂ ਮੈਂ ਇਹ ਗੱਲ ਕਹਿ ਰਿਹਾ ਵੀ ਤੁਸੀਂ ਪੰਜਾਬ ਖਾਲੀ ਕਰੋ। ਪੰਜਾਬ ਪੰਜਾਬ ਖਾਲੀ ਕਰਨ ਦਾ ਜਾਂ ਬੱਚੇ ਨਾਲ ਕੋਈ ਲੁਭੋ ਨਹੀਂ ਆ, ਬੱਚੇ ਨਾਲ ਇਹਨਾਂ ਬੰਦਿਆਂ ਨੇ ਥੋੜਾ ਕੰਮ ਗਲਤ ਕੀਤਾ। ਜਿਸ ਬੰਦੇ ਨੇ ਗਲਤ ਕੀਤਾ ਉਹਨੂੰ ਤਾਂ ਤੁਸੀਂ ਪੁਲਿਸ ਪ੍ਰੋਟੈਕਸ਼ਨ ਦੇ ਕੇ ਉਹਨੂੰ ਤਾਂ ਜੇਲ੍ਹ 'ਚ ਭੇਜਤਾ, ਕਾਹਦੇ ਲਈ ਉਹਨੂੰ ਚੌਂਕ 'ਚ ਖੜਾ ਕਰਕੇ? ਜਦੋਂ ਤੁਸੀਂ ਘਰ ਰੱਖਿਆ ਤੁਸੀਂ ਪੁੱਛਿਆ ਨਹੀਂ? ਅੱਜ ਤੁਸੀਂ ਮੱਤੇ ਲਾ ਕੇ ਉਹਨੂੰ ਵੈਰੀਫਿਕੇਸ਼ਨਾਂ ਲਾਗੇ ਕਰਨ, ਤੁਸੀਂ ਇੱਕ ਪੰਚਾਇਤ ਦਾ ਕਾਰਡ ਬਣਾ ਕੇ ਦੇ ਦਿਓ ਬੰਦੇ ਨੂੰ ਜਿਹੜਾ ਬਾਹਰੋਂ ਆਉਂਦਾ, ਨਾ ਆਧਾਰ ਕਾਰਡ ਵੋਟਰ ਕਾਰਡ ਬਣਾ ਕੇ ਦਿਓ ਉਹਨੂੰ ਇੱਥੋਂ ਦੀ, ਨਾ ਬੈਂਕ ਅਕਾਊਂਟ ਬਣਾਓ ਆਪਣਾ, ਉਹਨੂੰ ਬੰਦੇ ਨੂੰ ਇੱਕ ਪੰਚਾਇਤੀ ਕਾਰਡ ਦੇ ਦਿਓ ਬਣਾ ਕੇ ਵੀ ਬੰਦੇ ਦੀ ਵੈਰੀਫਿਕੇਸ਼ਨ ਹੋ ਗਈ, ਬੰਦਾ ਪਿੱਛੋਂ ਠੀਕ ਹੈ ਜੀ, ਓਕੇ ਆ, ਇਹਦਾ ਆਇਆ ਫਲਾਨਾ ਬੰਦਾ ਇੱਥੇ ਰਹਿੰਦਾ, ਉਹਦਾ ਮੱਤਾ ਆਪਣੇ ਕੋਲੇ ਉੱਥੇ ਰਜਿਸਟਰ ਕਰ ਲਓ, ਪੰਚਾਇਤ ਦਫ਼ਤਰ ਦੇ ਵਿੱਚ ਦਾਖਲ ਕਰ ਲਓ। ਜਿੰਨਾ ਚਿਰ ਉਹ ਕੰਮ ਕਰੇਗਾ ਕਰੇਗਾ। ਬਾਹਰਲੇ ਮੁਲਕਾਂ 'ਚ ਜਾ ਕੇ ਵੀ ਤਾਂ ਅਸੀਂ ਇਹੀ ਕੁਛ ਕਰ ਰਹੇ ਹਾਂ। ਗ੍ਰੀਨ ਕਾਰਡ ਕੀ ਆ? ਇਹੀ ਚੀਜ਼ ਆ ਵੀਰੇ। ਪਹਿਲਾਂ ਤੁਹਾਨੂੰ 5 ਸਾਲ ਉਹ ਪਰਖਦੇ ਨੇ ਵੀ ਤੁਸੀਂ ਆ ਕੇ ਇੱਥੇ ਕੰਮ ਕਰਨ ਯੋਗ ਹੈਗੇ ਹੋ, ਤੁਸੀਂ ਇੱਥੇ ਆਪਣਾ ਬੰਦਾ ਜਿਹੜਾ ਆ ਇਹ ਸਹੀ ਆ, ਕ੍ਰਾਈਮ ਕਰਕੇ ਤਾਂ ਨਹੀਂ ਆਇਆ।
ਤਾਂ ਹੀ 5 ਸਾਲ ਦੇ ਬਾਅਦ ਤੁਹਾਨੂੰ ਗ੍ਰੀਨ ਕਾਰਡ ਦਿੰਦੇ ਨੇ ਉੱਥੇ ਉਹ। ਤੇ ਆਪਣੇ ਇੰਡੀਆ 'ਚ ਕੀ ਆ, ਇਹ ਕਿਹੜੇ ਬਾਹਰੋਂ ਆਏ ਨੇ? ਇਹ ਕਿਤੇ ਅਫਰੀਕਾ 'ਚੋਂ ਆਏ ਨੇ ਜਾਂ ਇਹ ਅਮਰੀਕਾ ਤੋਂ ਆਏ ਨੇ ਇੱਥੇ ਦਿਹਾੜੀਆਂ ਕਰਨ? ਹੈਗੇ ਤਾਂ ਇੰਡੀਆ ਦੇ, ਆਪਣੇ ਇੰਡੀਆ ਦੇ ਬੰਦੇ ਨੇ। ਸਟੇਟਾਂ ਅਲੱਗ ਹੋ ਗਈਆਂ ਤਾਂ ਇਹਦਾ ਮਤਲਬ ਇਹ ਥੋੜਾ ਵੀ ਆਪਾਂ ਅਲੱਗ ਹੋ ਗਏ ਆ। ਇਹ ਕੁਝ ਬੰਦਿਆਂ ਦਾ ਤੱਤ ਹੁੰਦਾ ਆ ਜਿਹੜੇ ਬੰਦੇ ਖਰਾਬ ਕਰਦੇ ਨੇ ਨਾ।